ਸਤਿ ਸ਼੍ਰੀ ਅਕਾਲ ਜੀ, Global Punjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਦਿੱਲੀ ਵਿਖੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਨਾਰਥ ਜ਼ੋਨਲ ਕੌਂਸਲ ਦੀ ਮੀਟਿੰਗ ਦੇ ਬਾਰੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਇਸ ਮੀਟਿੰਗ ਦੇ ਵਿੱਚ ਵੱਖ-ਵੱਖ ਸੂਬਿਆਂ ਨੇ ਅੰਤਰਰਾਜੀ ਵਿਵਾਦਾਂ ਦੇ ਉੱਪਰ ਆਪੋ ਆਪਣੇ ਜਿਹੜੇ ਪੱਖ ਨੇ ਉਹ ਪੇਸ਼ ਕੀਤੇ ਨੇ, ਜਦਕਿ ਮੈਂ ਆਪਣੇ ਸੂਬੇ ਦੇ ਮੁੱਦੇ ਉਹਨਾਂ ਦੇ ਸਾਹਮਣੇ ਰੱਖੇ। ਇਸ ਮੌਕੇ ਪੰਜਾਬ ਦੇ ਪਾਣੀਆਂ ਦਾ ਮੁੱਦਾ ਚੁੱਕਿਆ ਗਿਆ। ਅਸੀਂ ਸਾਫ਼ ਕਹਿ ਦਿੱਤਾ ਕਿ ਸਾਡੇ ਕੋਲ ਦੇਣ ਦੇ ਲਈ ਕੋਈ ਵੀ ਵਾਧੂ ਪਾਣੀ ਨਹੀਂ ਹੈ। ਐਸਵਾਈਐਲ ਅਤੇ ਚੰਡੀਗੜ੍ਹ ਦੇ ਮਸਲੇ ਤੇ ਮੁੱਖ ਮੰਤਰੀ ਨੇ ਕਿਹਾ ਕਿ ਸਰਕਾਰ ਦਾ ਸਟੈਂਡ ਸਪਸ਼ਟ ਹੈ, ਨਾ ਤਾਂ ਪੰਜਾਬ ਕੋਲ ਕਿਸੇ ਸੂਬੇ ਨੂੰ ਦੇਣ ਦੇ ਲਈ ਵਾਧੂ ਪਾਣੀ ਹੈ। ਸੰਵਿਧਾਨ ਦੇ ਅਨੁਸਾਰ ਚੰਡੀਗੜ੍ਹ ਵੀ ਪੰਜਾਬ ਦਾ ਹਿੱਸਾ ਬਣਦਾ ਹੈ। ਹਿਮਾਚਲ ਵਾਲੇ ਬਿਨਾਂ ਗੱਲ ਤੋਂ ਚੰਡੀਗੜ੍ਹ ਦੇ ਵਿੱਚ ਹਿੱਸਾ ਪਾਉਣਾ ਚਾਹੁੰਦੇ ਨੇ। ਅਸੀਂ ਸੁਪਰੀਮ ਕੋਰਟ ਦੇ ਵਿੱਚ ਆਪਣਾ ਪੱਖ ਇਸ ਸੰਬੰਧਿਤ ਰੱਖ ਚੁੱਕੇ ਹਾਂ। ਹੋਰ ਕੀ ਕੁਝ ਕਹਿਣਾ ਭਗਵੰਤ ਮਾਨ ਉਹਨਾਂ ਦਾ, ਆਓ ਸੁਣਦੇ ਹਾਂ।
ਐਸਵਾਈਐਲ ਦਾ ਮਤਲਬ ਕੀ ਹੈ? ਮੈਂ ਪਹਿਲਾਂ ਵੀ ਕਹਿ ਚੁੱਕਿਆ, ਸੁਪਰੀਮ ਕੋਰਟ ਕਹਿੰਦੀ ਹੈ ਜਾਂ ਤਾਂ ਇਹਦਾ ਹੱਲ ਦੱਸ ਦਿਓ ਜਾਂ ਕੋਈ ਸਾਨੂੰ ਇੱਕ ਤਰੀਕਾ ਦੱਸੋ ਕੀ ਇਹ ਹੈ। ਮੈਂ ਕਿਹਾ ਜੀ ਹੱਲ ਦੱਸ ਦਿੰਦੇ ਆ। ਐਸਵਾਈਐਲ ਦਾ ਹੱਲ ਉਹਦੇ ਨਾਮ 'ਚ ਹੀ ਹੈ। ਐਸਵਾਈਐਲ ਨੂੰ ਵਾਈਐਸਐਲ ਕਰ ਦਿਓ। ਸਤਲੁਜ ਯਮੁਨਾ ਲਿੰਕ ਦੀ ਬਜਾਏ ਯਮੁਨਾ ਸਤਲੁਜ ਲਿੰਕ ਕਰ ਦਿਓ। ਯਮੁਨਾ ਬਿਹਾਰ ਤੋਂ ਹੋ ਕੇ, ਬੰਗਾਲ ਤੋਂ ਹੋ ਕੇ ਬੰਗਲਾਦੇਸ਼ ਤੱਕ ਡੁਬੋ ਦਿੰਦੀ ਹੈ। ਤੁਸੀਂ ਪਾਣੀ ਉਧਰ ਨੂੰ ਕੱਢ ਦਿਓ ਹਰਿਆਣੇ ਨੂੰ, ਹਰਿਆਣੇ ਦੇ ਸਾਰੇ ਹਰਿਆਣੇ ਦੇ ਵਿੱਚ ਦੀ ਪਾਣੀ ਲੰਘੂਗਾ, ਜਿੰਨਾ ਕੁ ਬਚ ਗਿਆ ਸਤਲੁਜ ਚ ਪਾ ਦਿਓ। ਸਤਲੁਜ ਕਿਹੜਾ ਦਰਿਆ ਰਹਿ ਗਿਆ ਹੁਣ, ਸਤਲੁਜ ਤਾਂ ਨਾਲਾ ਬਣ ਗਿਆ ਇੱਕ। ਵਾਈਐਸਐਲ ਕਰੋ। ਅੱਜ ਕੱਲ੍ਹ ਕਿਹੜਾ ਕੋਈ ਗ੍ਰੈਵਿਟੀ ਦੀ ਪ੍ਰੋਬਲਮ ਹੈ? ਜੇ ਤੁਸੀਂ ਸ਼ਾਰਦਾ ਲੈ ਕੇ ਜਾ ਸਕਦੇ ਹੋ, ਯਮੁਨਾ ਸ਼ਾਰਦਾ ਪ੍ਰੋਜੈਕਟ। ਅੱਜ ਕੱਲ੍ਹ ਤਾਂ ਚੰਦ ਨੂੰ ਨਹਿਰਾਂ ਕੱਢਣ ਦੀ ਗੱਲ ਚੱਲ ਰਹੀ ਹੈ, ਟੈਕਨੋਲੋਜੀ ਇੰਨੀ ਆ ਗਈ, ਚੈੱਕ ਡੈਮ ਬਣ ਰਹੇ ਨੇ ਉੱਚੇ, ਪਾਣੀ ਦੇ ਲੈਵਲ ਤੋਂ ਉੱਚੇ ਬਣ ਰਹੇ ਨੇ, ਉੱਥੇ ਪਾਣੀ ਪਹੁੰਚਾਇਆ ਜਾ ਰਿਹਾ। ਫਿਰ ਆ ਸਾਰੇ ਮੈਂ ਤੁਹਾਨੂੰ ਦੇ ਕੇ ਜਾਊਂਗਾ। ਫਿਰ ਮੁੱਦਾ ਚੰਡੀਗੜ੍ਹ ਦਾ। ਮੈਂ ਕਿਹਾ ਜੀ ਮੈਂ ਤਾਂ ਹਰਿਆਣੇ ਤੋਂ ਚੰਡੀਗੜ੍ਹ ਪੰਜਾਬ ਵਾਸਤੇ ਮੰਗਣ ਆਇਆ ਸੀਗਾ ਕਿ ਜਿਹੜਾ ਤੁਸੀਂ ਸਾਡੇ ਨਾਲ ਐਗਰੀਮੈਂਟ ਕੀਤਾ ਸੀ, ਇਹ ਵੀ ਪੁਨਰਗਠਨ ਐਕਟ 1966 ਚ ਹੈ, 66 ਦਾ ਐਕਟ ਨੰਬਰ 31 ਹੈ, ਵਿਸ਼ੇਸ਼ ਧਾਰਾ 4 ਹੈ, ਤੇ ਉਹਦੇ ਚ ਚੰਡੀਗੜ੍ਹ 1 ਨਵੰਬਰ 66 ਤੋਂ ਕੇਂਦਰ ਸ਼ਾਸਿਤ ਪ੍ਰਦੇਸ਼ ਵਜੋਂ ਨਾਮਜ਼ਦ ਕੀਤਾ ਗਿਆ। ਉਹਦੇ ਚ 1970 ਚ ਇੰਦਰਾ ਗਾਂਧੀ ਸਮਝੌਤੇ ਸਪਸ਼ਟ ਹੋ ਕਿਹਾ ਗਿਆ ਕਿ ਚੰਡੀਗੜ੍ਹ ਪੰਜਾਬ ਦਾ ਰਾਜਧਾਨੀ ਪ੍ਰੋਜੈਕਟ ਖੇਤਰ ਸਮੁੱਚੇ ਤੌਰ ਤੇ ਪੰਜਾਬ ਨੂੰ ਜਾਵੇਗਾ। ਬਾਅਦ ਵਿੱਚ ਰਾਜੀਵ ਲੌਂਗੋਵਾਲ ਸਮਝੌਤੇ ਦੇ ਵਿੱਚ ਵੀ ਚੰਡੀਗੜ੍ਹ ਨੂੰ ਪੰਜਾਬ ਨੂੰ ਹਵਾਲੇ ਕਰਨ ਵਾਸਤੇ ਐਗਰੀਮੈਂਟ ਕੀਤਾ ਗਿਆ। ਜਦੋਂ ਤੱਕ ਕੋਈ ਪੰਜਾਬ ਦੇ ਹੱਕ ਚ ਆਉਂਦਾ 1966 ਐਕਟ, ਉਹ ਤਾਂ ਕਹਿੰਦੇ ਨਹੀਂ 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 ਨਹੀਂ, ਇਹ ਤਾਂ ਐਸੀ ਕੋਈ ਬਾਤ ਨਹੀਂ। ਜਦੋਂ ਕੋਈ ਐਸੀ ਗੱਲ ਹੁੰਦੀ ਹੈ ਵੀ ਪੰਜਾਬ ਕਹਿੰਦਾ 1966 ਦੇ ਮੁਤਾਬਕ ਹੀ ਦੇਖ ਲਓ, ਤਾਂ ਕਹਿੰਦੇ ਨਹੀਂ ਨਹੀਂ, ਇਸਕੋ ਬਦਲ ਸਕਦੇ हैं।
ਮੈਂ ਕਿਹਾ ਮੈਂ ਤਾਂ ਚੰਡੀਗੜ੍ਹ ਹਰਿਆਣੇ ਤੋਂ ਮੰਗਣਾ ਸੀ, ਆ ਹਿਮਾਚਲ ਵਾਲੇ ਉਹੀ ਵਿੱਚ ਹਿੱਸਾ ਪਾਈ ਜਾਂਦੇ ਨੇ, ਕਹਿੰਦੇ ਸਾਡਾ ਹਿੱਸਾ ਇਹ 'ਚ। ਮੈਂ ਕਿਹਾ ਜੀ ਹੜ੍ਹਾਂ ਦੇ ਵਿੱਚ 5 ਲੱਖ ਏਕੜ ਤੋਂ ਵੱਧ ਸਾਡੀ ਫਸਲ ਤਬਾਹ ਹੋ ਗਈ ਫਸਲ, ਇਨਫਰਾਸਟ੍ਰਕਚਰ, ਬਿਜਲੀ ਬੋਰਡ ਦੇ ਖੰਭੇ ਟੁੱਟ ਗਏ, ਗ੍ਰਿਡ ਡੁੱਬ ਗਏ, ਲੋਕਾਂ ਦੇ ਘਰ ਡੁੱਬ ਗਏ, ਮੌਤਾਂ ਵੀ ਹੋ ਗਈਆਂ 70 ਦੇ ਨੇੜੇ, ਸਕੂਲ ਕਾਲਜ ਡੁੱਬ ਗਏ, ਟੁੱਟ ਗਏ। ਤੁਸੀਂ 1600 ਕਰੋੜ ਕਿਹਾ ਸੀ, ਤੁਸੀਂ ਦਿੱਤਾ ਨਹੀਂ। ਅਸੀਂ ਆਪਣੇ ਸੋਰਸਾਂ ਮੁਤਾਬਕ ਪੈਸੇ ਦੇਣ ਲੱਗੇ, 20,000 ਰੁਪਏ ਪਰ ਏਕੜ ਮੁਆਵਜ਼ੇ ਦੇ ਅਸੀਂ ਵੰਡ ਰਹੇ ਹਾਂ ਹਰ ਰੋਜ਼ ਚੈੱਕ। ਇੰਨਾ ਸੰਕਟ ਦੇ ਬਾਵਜੂਦ ਵੀ ਅਸੀਂ 150 ਲੱਖ ਮੀਟ੍ਰਿਕ ਟਨ ਚਾਵਲ, 150, 150 ਲੱਖ ਮੀਟ੍ਰਿਕ ਟਨ ਚਾਵਲ ਅਸੀਂ ਨੈਸ਼ਨਲ ਫੂਡ ਬਾਲ ਦੇ ਵਿੱਚ ਦੇਵਾਂਗੇ। ਉਹ ਤੋਂ ਬਾਅਦ 125 ਲੱਖ ਮੀਟ੍ਰਿਕ ਟਨ ਅਸੀਂ ਕਣਕ ਦੇਵਾਂਗੇ। ਚੌਲ ਲੈਣੇ ਨੇ ਸਾਥੋਂ, ਕਣਕ ਲੈਣੀ ਹੈ ਸਾਥੋਂ, ਸਰੋਂ ਲੈਣੀ ਹੈ ਸਾਥੋਂ, ਦਾਲਾਂ ਲੈਣੀਆਂ ਸਾਥੋਂ, ਗੰਨਾ ਲੈਣਾ ਸਾਥੋਂ, ਸੂਰਜਮੁਖੀ ਸਾਥੋਂ। ਤੇ ਜਦੋਂ ਅਸੀਂ ਕੁਝ ਮੰਗੀਏ ਨਾ, ਪਾਣੀ ਨਹੀਂ ਮਿਲ ਸਕਦਾ, ਪਾਣੀ ਤਾਂ ਅਸੀਂ ਇਹਨਾਂ ਨੂੰ ਦੇਵਾਂਗੇ, ਇਹਨਾਂ ਨੂੰ। ਮੈਂ ਕਿਹਾ ਫਿਰ ਗਮਲਿਆਂ 'ਚ ਬੀਜਿਆ ਕਰੀਏ ਫਸਲਾਂ? ਸਿੰਪਲ ਗੱਲ ਹੈ, ਫਸਲਾਂ ਤਾਂ ਪਾਣੀ ਮੰਗਣਗੀਆਂ ਨਾ, ਫਸਲ ਵਾਸਤੇ ਪਾਣੀ ਹੋਊ ਚਾਹੀਦਾ। ਤੇ ਤੁਸੀਂ ਪਾਣੀਆਂ ਦਾ ਰਿਵਿਊ ਕਿਉਂ ਨਹੀਂ ਕਰਦੇ? ਹਰ ਐਗਰੀਮੈਂਟ ਰੈਪੇਰੀਅਨ ਲਾ ਮੁਤਾਬਕ 25 ਸਾਲਾਂ ਬਾਅਦ ਰਿਵਿਊ ਹੋਣਾ ਚਾਹੀਦਾ। 1956 ਦਾ ਲਈ ਫਿਰਦੇ, ਕਦੇ ਰਿਵਿਊ ਹੀ ਨਹੀਂ ਹੋਇਆ। ਉਸ ਵੇਲੇ ਕਿੰਨਾ ਪਾਣੀ ਸੀ ਜਿਸ ਵੇਲੇ ਅਲਾਟਮੈਂਟ ਹੋਈ, ਅੱਜ ਕਿੰਨਾ ਪਾਣੀ ਹੈ, ਉਸ ਹਿਸਾਬ ਨਾਲ ਗੱਲ ਕਰ ਲੈ। ਤੁਸੀਂ ਸਤਲੁਜ ਦੇ ਜਾ ਕੇ ਦੇਖ ਲਿਓ, ਕਿੱਥੋਂ ਦੇ ਦਈਏ ਤੁਹਾਨੂੰ ਨਹਿਰ। ਤੇ ਫਿਰ ਰਾਵੀ ਬਿਆਸ ਚੋਂ ਹਿੱਸਾ ਮੰਗਦੇ ਆ। ਰਾਵੀ ਬਿਆਸ ਦਾ ਹਰਿਆਣੇ ਨਾਲ ਕੀ ਲੈਣ ਦੇਣਾ, ਕਿਹੜਾ ਪਾਸਾ ਲੱਗਦਾ ਉਹਨਾਂ ਨਾਲ ਰਾਵੀ ਤੇ ਬਿਆਸ ਦਾ? ਤੇ ਫਿਰ ਯਮਨਾ ਚ ਫਿਰ ਪੁਨਰ ਐਕਟ ਚ ਯਮਨਾ ਪੰਜਾਬ ਦੇ ਨਾਲ ਲੱਗਦੀ ਸੀ, ਉਹ ਉਹਦੇ ਚੋਂ ਮੁੱਕ ਕਹਿੰਦੇ ਉਹ ਚੋਂ ਤਾਂ ਇਕੱਲਾ ਪੰਜਾਬ, ਹਰਿਆਣਾ ਉਹ ਚੋਂ ਪਾਣੀ ਲੈ ਰਿਹਾ, ਪਰ ਜੇ ਪੰਜਾਬ ਮੰਗਦਾ ਜਮਨਾ ਚੋਂ ਵੀ ਜਮਨਾ ਚੋਂ ਹਿੱਸਾ ਦਿਓ, ਨਹੀਂ ਇਹ ਤਾਂ ਸਾਡਾ ਹੈ। ਮਤਲਬ ਜੇ ਪਰਿਵਾਰ ਦੇ ਵਿੱਚ ਵੀ ਨਾ ਦੋ ਭਾਈ ਅੱਡ ਹੋ ਜਾਂਦੇ ਨੇ, ਇੱਕ ਵਾਰੀ ਬਟਵਾਰਾ ਹੋ ਗਿਆ, ਪੰਚਾਇਤ ਨੇ ਬੈਕ ਕਰਤਾ, ਤੇ ਉਹ ਤੋਂ ਬਾਅਦ ਆਪਣਾ ਆਪਣਾ ਦੇਖਦੇ ਨੇ, ਉਹ ਆਪਣਾ ਆਪਣਾ ਆਪਦੇ ਕਬੀਲਦਾਰੀ ਆਪਣੇ ਖਰਚਿਆਂ ਮੁਤਾਬਕ ਚਲਾਉਂਦੇ ਨੇ। ਇੱਥੇ ਹਟਦੇ ਹੀ ਨਹੀਂ ਯਾਰ, ਜਿਉਂ ਪੈ ਨਿਕਲਦੇ ਪੰਜਾਬ ਨੂੰ, ਪੰਜਾਬ ਆਇਆ, ਪੰਜਾਬ ਤੋਂ ਆ ਲੈ ਦੋ। ਮੈਂ ਕਿਹਾ ਜੀ ਮੈਨੂੰ ਤਾਂ ਇਹ ਨਹੀਂ ਪਤਾ ਲੱਗ ਰਿਹਾ ਕਿ ਦੁਸ਼ਮਣ ਦੇਸ਼ ਸਾਡਾ ਕਿੱਧਰਲੇ ਪਾਸੇ ਹੈ। ਇੱਧਰ ਪਾਕਿਸਤਾਨ ਹੈ, ਇੱਧਰ ਰਾਜਸਥਾਨ ਵਾਲੇ ਮੰਗੀ ਜਾਂਦੇ ਆ, ਇੱਧਰੋਂ ਹਿਮਾਚਲ ਵਾਲੇ ਆ ਗਏ ਨਵੀਂ ਨਵਾਂ ਲੈ ਕੇ, ਇੱਧਰ ਹਰਿਆਣਾ ਹੈ। ਅਸੀਂ ਜਾਈਏ ਕਿੱਧਰ ਨੂੰ ਜੀ? ਮੈਂ ਸ਼ੁਕਰ ਹੈ ਜੰਮੂ ਕਸ਼ਮੀਰ ਵਾਲਿਆਂ ਨੇ ਕੁਝ ਮੰਗਿਆ ਨਹੀਂ ਅਜੇ ਤੱਕ। ਮੈਂ ਕਿਹਾ ਜੀ ਜੇ ਸਾਡੇ ਕੋਲੇ ਤੇਲ ਤੇ ਕੋਲਾ ਹੁੰਦੇ ਨਾ ਸਾਡੀ ਧਰਤੀ 'ਚ, ਤੁਸੀਂ ਤਾਂ ਵੀ ਮੰਗਣਾ ਸੀ ਵੀ ਪੰਜਾਬ ਦਾ ਤੇਲ ਜਿਹੜਾ ਉਹ ਸਾਡਾ ਹਿੱਸਾ ਹੈ। ਇਹ ਗੱਲਾਂ ਮੈਂ ਕੱਲ ਕਹੀਆਂ ਨੇ ਰਿਕਾਰਡ ਤੇ।
ਫਿਰ 60-40 ਦਾ ਅਨੁਪਾਤ ਤੁਸੀਂ ਪੂਰਾ ਨਹੀਂ ਕਰ ਰਹੇ ਚੰਡੀਗੜ੍ਹ ਦਾ। ਅਫਸਰ 60% ਸਾਡੇ, 40% ਹਰਿਆਣੇ ਦੇ ਚਾਹੀਦੇ ਨੇ। ਨਾ, ਉਹ ਨਹੀਂ ਪੂਰਾ ਕਰਨਾ, ਉਹ 'ਚ ਤੁਸੀਂ ਆਪਦੇ ਲਾਈ ਜਾਂਦੇ ਹੋ। SYL ਦਾ ਮਤਲਬ ਕੀ ਹੈ? ਮੈਂ ਪਹਿਲਾਂ ਵੀ ਕਹਿ ਚੁੱਕਿਆ, ਸੁਪਰੀਮ ਕੋਰਟ ਕਹਿੰਦੀ ਹੈ ਜਾਂ ਤਾਂ ਇਹਦਾ ਹੱਲ ਦੱਸ ਦਿਓ ਜਾਂ ਕੋਈ ਸਾਨੂੰ ਇੱਕ ਤਰੀਕਾ ਦੱਸੋ ਕੀ ਹੈ। ਮੈਂ ਕਿਹਾ ਜੀ ਹੱਲ ਦੱਸ ਦਿੰਦੇ ਆ। SYL ਦਾ ਹੱਲ ਉਹਦੇ ਨਾਮ 'ਚ ਹੀ ਹੈ। SYL ਨੂੰ YSL ਕਰ ਦਿਓ। ਸਤਲੁਜ ਯਮਨਾ ਲਿੰਕ ਦੀ ਬਜਾਏ ਯਮਨਾ ਸਤਲੁਜ ਲਿੰਕ ਕਰ ਦਿਓ। ਯਮਨਾ ਬਿਹਾਰ ਤੋਂ ਹੋ ਕੇ, ਬੰਗਾਲ ਤੋਂ ਹੋ ਕੇ ਬੰਗਲਾਦੇਸ਼ ਤੱਕ ਡੁਬੋ ਦਿੰਦੀ ਹੈ। ਤੁਸੀਂ ਪਾਣੀ ਉਧਰ ਨੂੰ ਕੱਢ ਦਿਓ ਹਰਿਆਣੇ ਨੂੰ, ਸਾਰੇ ਹਰਿਆਣੇ ਦੇ ਵਿੱਚ ਦੀ ਪਾਣੀ ਲੰਘੂਗਾ, ਜਿੰਨਾ ਕੁ ਬਚ ਗਿਆ ਸਤਲੁਜ ਚ ਪਾ ਦਿਓ। ਸਤਲੁਜ ਕਿਹੜਾ ਦਰਿਆ ਰਹਿ ਗਿਆ ਹੁਣ? ਸਤਲੁਜ ਤਾਂ ਨਾਲਾ ਬਣ ਗਿਆ ਇੱਕ। YSL ਕਰੋ। ਅੱਜ ਕੱਲ੍ਹ ਕਿਹੜਾ ਕੋਈ ਗ੍ਰੈਵਿਟੀ ਦੀ ਪ੍ਰੋਬਲਮ ਹੈ? ਜੇ ਤੁਸੀਂ ਸ਼ਾਰਦਾ ਲੈ ਕੇ ਜਾ ਸਕਦੇ ਹੋ, ਯਮਨਾ ਸ਼ਾਰਦਾ ਪ੍ਰੋਜੈਕਟ। ਅੱਜ ਕੱਲ੍ਹ ਤਾਂ ਚੰਦ ਨੂੰ ਨਹਿਰਾਂ ਕੱਢਣ ਦੀ ਗੱਲ ਚੱਲ ਰਹੀ ਹੈ, ਟੈਕਨੋਲੋਜੀ ਇੰਨੀ ਆ ਗਈ। ਚੈੱਕ ਡੈਮ ਬਣ ਰਹੇ ਨੇ ਉੱਚੇ, ਪਾਣੀ ਦੇ ਲੈਵਲ ਤੋਂ ਉੱਚੇ ਬਣ ਰਹੇ ਨੇ, ਉੱਥੇ ਪਾਣੀ ਪਹੁੰਚਾਇਆ ਜਾ ਰਿਹਾ। ਫਿਰ ਆ ਸਾਰੇ ਮੈਂ ਤੁਹਾਨੂੰ ਦੇ ਕੇ ਜਾਊਂਗਾ। ਫਿਰ ਮੁੱਦਾ ਚੰਡੀਗੜ੍ਹ ਦਾ। ਮੈਂ ਕਿਹਾ ਜੀ ਮੈਂ ਤਾਂ ਹਰਿਆਣੇ ਤੋਂ ਚੰਡੀਗੜ੍ਹ ਪੰਜਾਬ ਵਾਸਤੇ ਮੰਗਣ ਆਇਆ ਸੀਗਾ ਕਿ ਜਿਹੜਾ ਤੁਸੀਂ ਸਾਡੇ ਨਾਲ ਐਗਰੀਮੈਂਟ ਕੀਤਾ ਸੀ, ਇਹ ਵੀ ਪੁਨਰਗਠਨ ਐਕਟ 1966 ਚ ਹੈ, 66 ਦਾ ਐਕਟ ਨੰਬਰ 31 ਹੈ, ਵਿਸ਼ੇਸ਼ ਧਾਰਾ 4 ਹੈ, ਤੇ ਉਹਦੇ ਚ ਚੰਡੀਗੜ੍ਹ 1 ਨਵੰਬਰ 66 ਤੋਂ ਕੇਂਦਰ ਸ਼ਾਸਿਤ ਪ੍ਰਦੇਸ਼ ਵਜੋਂ ਨਾਮਜ਼ਦ ਕੀਤਾ ਗਿਆ। ਉਹਦੇ ਚ 1970 ਚ ਇੰਦਰਾ ਗਾਂਧੀ ਸਮਝੌਤੇ ਸਪਸ਼ਟ ਹੋ ਕਿਹਾ ਗਿਆ ਕਿ ਚੰਡੀਗੜ੍ਹ ਪੰਜਾਬ ਦਾ ਰਾਜਧਾਨੀ ਪ੍ਰੋਜੈਕਟ ਖੇਤਰ ਸਮੁੱਚੇ ਤੌਰ ਤੇ ਪੰਜਾਬ ਨੂੰ ਜਾਵੇਗਾ। ਬਾਅਦ ਵਿੱਚ ਰਾਜੀਵ ਲੌਂਗੋਵਾਲ ਸਮਝੌਤੇ ਦੇ ਵਿੱਚ ਵੀ ਚੰਡੀਗੜ੍ਹ ਨੂੰ ਪੰਜਾਬ ਨੂੰ ਹਵਾਲੇ ਕਰਨ ਵਾਸਤੇ ਐਗਰੀਮੈਂਟ ਕੀਤਾ ਗਿਆ। ਜਦੋਂ ਤੱਕ ਕੋਈ ਪੰਜਾਬ ਦੇ ਹੱਕ ਚ ਆਉਂਦਾ 1966 ਐਕਟ, ਉਹ ਤਾਂ ਕਹਿੰਦੇ ਨਹੀਂ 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 ਨਹੀਂ, ਇਹ ਤਾਂ ਐਸੀ ਕੋਈ ਬਾਤ ਨਹੀਂ। ਜਦੋਂ ਕੋਈ ਐਸੀ ਗੱਲ ਹੁੰਦੀ ਹੈ ਵੀ ਪੰਜਾਬ ਕਹਿੰਦਾ 1966 ਦੇ ਮੁਤਾਬਕ ਹੀ ਦੇਖ ਲਓ, ਤਾਂ ਕਹਿੰਦੇ ਨਹੀਂ ਨਹੀਂ, ਇਸਕੋ ਬਦਲ ਸਕਦੇ हैं। ਮੈਂ ਕਿਹਾ ਮੈਂ ਤਾਂ ਚੰਡੀਗੜ੍ਹ ਹਰਿਆਣੇ ਤੋਂ ਮੰਗਣਾ ਆਇਆ ਸੀ, ਆ ਹਿਮਾਚਲ ਵਾਲੇ ਉਹੀ ਵਿੱਚ ਹਿੱਸਾ ਪਾਈ ਜਾਂਦੇ ਨੇ, ਕਹਿੰਦੇ ਸਾਡਾ ਹਿੱਸਾ ਇਹ 'ਚ। ਮੈਂ ਕਿਹਾ ਜੀ ਹੜ੍ਹਾਂ ਦੇ ਵਿੱਚ 5 ਲੱਖ ਏਕੜ ਤੋਂ ਵੱਧ ਸਾਡੀ ਫਸਲ ਤਬਾਹ ਹੋ ਗਈ ਫਸਲ, ਇਨਫਰਾਸਟ੍ਰਕਚਰ, ਬਿਜਲੀ ਬੋਰਡ ਦੇ ਖੰਭੇ ਟੁੱਟ ਗਏ, ਗ੍ਰਿਡ ਡੁੱਬ ਗਏ, ਲੋਕਾਂ ਦੇ ਘਰ ਡੁੱਬ ਗਏ, ਮੌਤਾਂ ਵੀ ਹੋ ਗਈਆਂ 70 ਦੇ ਨੇੜੇ, ਸਕੂਲ ਕਾਲਜ ਡੁੱਬ ਗਏ, ਟੁੱਟ ਗਏ। ਤੁਸੀਂ 1600 ਕਰੋੜ ਕਿਹਾ ਸੀ, ਤੁਸੀਂ ਦਿੱਤਾ ਨਹੀਂ। ਅਸੀਂ ਆਪਣੇ ਸੋਰਸਾਂ ਮੁਤਾਬਕ ਪੈਸੇ ਦੇਣ ਲੱਗੇ, 20,000 ਰੁਪਏ ਪਰ ਏਕੜ ਮੁਆਵਜ਼ੇ ਦੇ ਅਸੀਂ ਵੰਡ ਰਹੇ ਹਾਂ ਹਰ ਰੋਜ਼ ਚੈੱਕ। ਇੰਨਾ ਸੰਕਟ ਦੇ ਬਾਵਜੂਦ ਵੀ ਅਸੀਂ 150 ਲੱਖ ਮੀਟ੍ਰਿਕ ਟਨ ਚਾਵਲ, 150, 150 ਲੱਖ ਮੀਟ੍ਰਿਕ ਟਨ ਚਾਵਲ ਅਸੀਂ ਨੈਸ਼ਨਲ ਫੂਡ ਬਾਲ ਦੇ ਵਿੱਚ ਦੇਵਾਂਗੇ।
ਉਹ ਤੋਂ ਬਾਅਦ 125 ਲੱਖ ਮੀਟ੍ਰਿਕ ਟਨ ਅਸੀਂ ਕਣਕ ਦੇਵਾਂਗੇ। ਚੌਲ ਲੈਣੇ ਨੇ ਸਾਥੋਂ, ਕਣਕ ਲੈਣੀ ਹੈ ਸਾਥੋਂ, ਸਰੋਂ ਲੈਣੀ ਹੈ ਸਾਥੋਂ, ਦਾਲਾਂ ਲੈਣੀਆਂ ਸਾਥੋਂ, ਗੰਨਾ ਲੈਣਾ ਸਾਥੋਂ, ਸੂਰਜਮੁਖੀ ਸਾਥੋਂ। ਤੇ ਜਦੋਂ ਅਸੀਂ ਕੁਝ ਮੰਗੀਏ, ਨਾ, ਪਾਣੀ ਨਹੀਂ ਮਿਲ ਸਕਦਾ, ਪਾਣੀ ਤਾਂ ਅਸੀਂ ਇਹਨਾਂ ਨੂੰ ਦੇਵਾਂਗੇ, ਇਹਨਾਂ ਨੂੰ। ਮੈਂ ਕਿਹਾ ਫਿਰ ਗਮਲਿਆਂ 'ਚ ਬੀਜਿਆ ਕਰੀਏ ਫਸਲਾਂ? ਸਿੰਪਲ ਗੱਲ ਹੈ, ਫਸਲਾਂ ਤਾਂ ਪਾਣੀ ਮੰਗਣਗੀਆਂ ਨਾ, ਫਸਲ ਵਾਸਤੇ ਪਾਣੀ ਹੋਊ ਚਾਹੀਦਾ। ਤੇ ਤੁਸੀਂ ਪਾਣੀਆਂ ਦਾ ਰਿਵਿਊ ਕਿਉਂ ਨਹੀਂ ਕਰਦੇ? ਹਰ ਐਗਰੀਮੈਂਟ ਰਾਈਪੇਰੀਅਨ ਲਾ ਮੁਤਾਬਕ 25 ਸਾਲਾਂ ਬਾਅਦ ਰਿਵਿਊ ਹੋਣਾ ਚਾਹੀਦਾ। 1956 ਦਾ ਲਈ ਫਿਰਦੇ, ਕਦੇ ਰਿਵਿਊ ਹੀ ਨਹੀਂ ਹੋਇਆ। ਉਸ ਵੇਲੇ ਕਿੰਨਾ ਪਾਣੀ ਸੀ ਜਿਸ ਵੇਲੇ ਅਲਾਟਮੈਂਟ ਹੋਈ, ਅੱਜ ਕਿੰਨਾ ਪਾਣੀ ਹੈ, ਉਸ ਹਿਸਾਬ ਨਾਲ ਗੱਲ ਕਰ ਲੈ। ਤੁਸੀਂ ਸਤਲੁਜ ਦੇ ਜਾ ਕੇ ਦੇਖ ਲਿਓ, ਕਿੱਥੋਂ ਦੇ ਦਈਏ ਤੁਹਾਨੂੰ ਨਹਿਰ? ਤੇ ਫਿਰ ਰਾਵੀ ਬਿਆਸ ਚੋਂ ਹਿੱਸਾ ਮੰਗਦੇ ਆ। ਰਾਵੀ ਬਿਆਸ ਦਾ ਹਰਿਆਣੇ ਨਾਲ ਕੀ ਲੈਣ ਦੇਣਾ? ਕਿਹੜਾ ਪਾਸਾ ਲੱਗਦਾ ਉਹਨਾਂ ਨਾਲ ਰਾਵੀ ਤੇ ਬਿਆਸ ਦਾ? ਤੇ ਫਿਰ ਯਮਨਾ ਚ, ਫਿਰ ਪੁਨਰ ਐਕਟ ਚ ਯਮਨਾ ਪੰਜਾਬ ਦੇ ਨਾਲ ਲੱਗਦੀ ਸੀ, ਉਹ ਉਹਦੇ ਚੋਂ ਮੁੱਕ ਕਹਿੰਦੇ ਉਹ ਚੋਂ ਤਾਂ ਕੱਲਾ ਪੰਜਾਬ, ਹਰਿਆਣਾ ਉਹ ਚੋਂ ਪਾਣੀ ਲੈ ਰਿਹਾ, ਪਰ ਜੇ ਪੰਜਾਬ ਮੰਗਦਾ ਜਮਨਾ ਚੋਂ ਵੀ ਜਮਨਾ ਚੋਂ ਹਿੱਸਾ ਦਿਓ, ਨਹੀਂ, ਇਹ ਤਾਂ ਸਾਡਾ ਹੈ। ਮਤਲਬ ਜੇ ਪਰਿਵਾਰ ਦੇ ਵਿੱਚ ਵੀ ਨਾ ਦੋ ਭਾਈ ਅੱਡ ਹੋ ਜਾਂਦੇ ਨੇ, ਇੱਕ ਵਾਰੀ ਬਟਵਾਰਾ ਹੋ ਗਿਆ, ਪੰਚਾਇਤ ਨੇ ਬੈਕ ਕਰਤਾ, ਤੇ ਉਹ ਤੋਂ ਬਾਅਦ ਆਪਣਾ ਆਪਣਾ ਦੇਖਦੇ ਨੇ, ਉਹ ਆਪਣਾ ਆਪਣਾ ਆਪਦੇ ਕਬੀਲਦਾਰੀ ਆਪਣੇ ਖਰਚੇ ਮੁਤਾਬਕ ਚਲਾਉਂਦੇ ਨੇ। ਇੱਥੇ ਹਟਦੇ ਹੀ ਨਹੀਂ ਯਾਰ, ਜਿਉਂ ਪੈ ਨਿਕਲਦੇ ਪੰਜਾਬ ਨੂੰ, ਪੰਜਾਬ ਆਇਆ, ਪੰਜਾਬ ਤੋਂ ਆ ਲੈ ਦੋ। ਮੈਂ ਕਿਹਾ ਜੀ ਮੈਨੂੰ ਤਾਂ ਇਹ ਨਹੀਂ ਪਤਾ ਲੱਗ ਰਿਹਾ ਕਿ ਦੁਸ਼ਮਣ ਦੇਸ਼ ਸਾਡਾ ਕਿੱਧਰਲੇ ਪਾਸੇ ਹੈ। ਇੱਧਰ ਪਾਕਿਸਤਾਨ ਹੈ, ਇੱਧਰ ਰਾਜਸਥਾਨ ਵਾਲੇ ਮੰਗੀ ਜਾਂਦੇ ਆ, ਇੱਧਰੋਂ ਹਿਮਾਚਲ ਵਾਲੇ ਆ ਗਏ ਨਵੀਂ ਨਵਾਂ ਲੈ ਕੇ, ਇੱਧਰ ਹਰਿਆਣਾ ਹੈ। ਅਸੀਂ ਜਾਈਏ ਕਿੱਧਰ ਨੂੰ ਜੀ? ਮੈਂ ਸ਼ੁਕਰ ਹੈ ਜੰਮੂ ਕਸ਼ਮੀਰ ਵਾਲਿਆਂ ਨੇ ਕੁਝ ਮੰਗਿਆ ਨਹੀਂ ਅਜੇ ਤੱਕ। ਮੈਂ ਕਿਹਾ ਜੀ ਜੇ ਸਾਡੇ ਕੋਲੇ ਤੇਲ ਤੇ ਕੋਲਾ ਹੁੰਦੇ ਨਾ ਸਾਡੀ ਧਰਤੀ 'ਚ, ਤੁਸੀਂ ਤਾਂ ਵੀ ਮੰਗਣਾ ਸੀ ਵੀ ਪੰਜਾਬ ਦਾ ਤੇਲ ਜਿਹੜਾ ਉਹ ਸਾਡਾ ਹਿੱਸਾ ਹੈ। ਇਹ ਗੱਲਾਂ ਮੈਂ ਕੱਲ ਕਹੀਆਂ ਨੇ ਰਿਕਾਰਡ ਤੇ। ਫਿਰ 60-40 ਦਾ ਅਨੁਪਾਤ ਤੁਸੀਂ ਪੂਰਾ ਨਹੀਂ ਕਰ ਰਹੇ ਚੰਡੀਗੜ੍ਹ ਦਾ। ਅਫਸਰ 60% ਸਾਡੇ, 40% ਹਰਿਆਣੇ ਦੇ ਚਾਹੀਦੇ ਨੇ। ਨਾ, ਉਹ ਨਹੀਂ ਪੂਰਾ ਕਰਨਾ, ਉਹ 'ਚ ਤੁਸੀਂ ਆਪਦੇ ਲਾਈ ਜਾਂਦੇ ਹੋ।
ਮੁੱਖ ਮੰਤਰੀ ਨੇ ਇਹ ਵੀ ਦੱਸਿਆ ਕਿ ਮੀਟਿੰਗ ਦੇ ਵਿੱਚ 28 ਮੁੱਦਿਆਂ ਤੇ ਚਰਚਾ ਹੋਈ ਹੈ। 28 ਦੇ ਵਿੱਚੋਂ 11 ਪਾਣੀ ਦੇ ਮੁੱਦੇ ਸਨ, ਇਹ ਸਾਰੇ ਪੰਜਾਬ ਦੇ ਨਾਲ ਹੀ ਸੰਬੰਧਿਤ ਸਨ। ਉਹਨਾਂ ਕਿਹਾ ਕਿ ਅਸੀਂ ਇਹ ਗ੍ਰਹਿ ਮੰਤਰੀ ਨੂੰ ਸਾਫ਼ ਕਰ ਦਿੱਤਾ ਹੈ ਕਿ ਸਾਡੇ ਕੋਲ ਇੱਕ ਬੂੰਦ ਵੀ ਵਾਧੂ ਪਾਣੀ ਨਹੀਂ ਹੈ।